ਤੁਸੀਂ ਦੇਖ ਰਹੇ ਹੋ Dainik Savera. ਬਹੁਤ ਸਾਰੇ ਬੱਚੇ ਅਜਿਹੇ ਹੁੰਦੇ ਨੇ ਜਿਹੜੇ ਹੌਲੀ-ਹੌਲੀ ਮਾਨਸਿਕ ਰੋਗੀ ਬਣ ਜਾਂਦੇ ਨੇ। ਮਾਂ-ਬਾਪ ਨੂੰ ਪਤਾ ਹੀ ਨਹੀਂ ਚੱਲਦਾ। ਜਦੋਂ ਪਤਾ ਚੱਲਦਾ ਤੇ ਸਮਾਂ ਬਹੁਤ ਬੀਤ ਗਿਆ ਹੁੰਦਾ। ਸਾਡੇ ਨਾਲ ਨੇ Dr. Amandeep Kaur, ਜਿਹੜੇ ਸਾਈਕੈਟ੍ਰਿਕ ਨੇ। ਆਪਾਂ ਜਾਣਾਂਗੇ, ਡਾਕਟਰ ਸਾਹਿਬ, ਇੱਥੇ ਤੁਹਾਡੀ ਕੀ ਪੋਸਟ ਆ ਤੇ ਕਿੰਨੇ ਚਿਰ ਤੋਂ ਤੁਸੀਂ ਇੱਥੇ ਅਹ, ਮਾਨਸਿਕ ਰੋਗੀਆਂ ਦਾ ਇਲਾਜ ਕਰ ਰਹੇ ਹੋ?
ਅਹ ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ Dr. Amandeep Kaur ਹੈ। ਮੈਂ ਐਮਡੀ ਸਾਈਕੈਟਰੀ ਹਾਂ। ਅਹ ਮੈਂ ਆਪਣੀ ਡਿਗਰੀ ਜੋ ਹੈ ਪੀਜੀਆਈ ਚੰਡੀਗੜ੍ਹ ਤੋਂ ਕਰੀ ਹੈ ਔਰ ਹੁਣ ਮੈਂ ਇੱਥੇ ਸਰਕਾਰੀ ਮੈਂਟਲ ਹਸਪਤਾਲ, ਜਾਂ ਜਿਹਨੂੰ ਪਹਿਲਾਂ ਅਸੀਂ ਡਾਕਟਰ ਵਿਦਿਆ ਸਾਗਰ ਮੈਂਟਲ ਹਸਪਤਾਲ ਅੰਮ੍ਰਿਤਸਰ ਕਹਿੰਦੇ ਹਾਂ, ਇੱਥੇ ਮੈਂ ਐਜ਼ ਸਾਈਕੈਟ੍ਰਿਸਟ ਪੋਸਟਡ ਹਾਂ ਜੀ। ਜੀ
ਜੇ ਗੱਲ ਕੀਤੀ ਜਾਵੇ ਤੇ ਤੁਹਾਡੇ ਕੋਲ ਪੇਸ਼ੈਂਟ ਆਉਂਦੇ ਆ, ਉਹਨਾਂ ਦੇ ਲੱਛਣ ਕੀ ਹੁੰਦੇ ਆ ਜਿਹੜੇ ਆਮ ਲੋਕਾਂ ਨੂੰ ਪਤਾ ਹੀ ਨਹੀਂ ਨਾ ਲੱਗਦਾ ਕਿ ਉਹ ਮਾਨਸਿਕ ਰੋਗੀ?
ਜੀ, ਸੋ ਬੇਸਿਕਲੀ ਆਪਾਂ ਗੱਲ ਕਰਨਾ ਚਾਹੁੰਦੇ ਕਿ ਮਾਨਸਿਕ ਰੋਗ ਤੋਂ ਪਹਿਲਾਂ ਆਪਾਂ ਸਮਝਾਂਗੇ ਕਿ ਮਾਨਸਿਕ ਰੋਗ ਕੀ ਹੁੰਦਾ ਹੈ। ਮਾਨਸਿਕ ਰੋਗ ਤੋਂ ਭਾਵ ਹੈ ਕਿ ਮਨ ਦਾ ਉਹ ਰੋਗ ਜਿਸ ਵਿੱਚ ਇਨਸਾਨ ਦੀ ਸੋਚ, ਵਿਵਹਾਰ, ਭਾਵਨਾਵਾਂ ਜਾਂ ਉਸਦੀ ਕਹਿ ਲਓ ਕਿ ਸੋਚਣ ਸਮਝਣ ਦੀ ਸ਼ਕਤੀ ਜੋ ਹੈ, ਉਹਦੇ ਉੱਤੇ ਪ੍ਰਭਾਵ ਪੈਂਦਾ ਹੈ। ਸੋ ਅਗਰ ਅਗਰ ਮੈਂ ਥੋੜ੍ਹਾ ਜਿਹਾ ਹੋਰ ਐਕਸਪਲੇਨ ਕਰਨਾ ਚਾਹਾਂ ਤਾਂ ਜਿਵੇਂ ਮਨ ਦਾ ਰੋਗ ਕਹਿਣ ਦਾ ਭਾਵ ਕਿ ਉਦਾਸ, ਮਨ ਦਾ ਉਦਾਸ ਹੋ ਜਾਣਾ, ਜਿਹਨੂੰ ਆਮ ਭਾਸ਼ਾ 'ਚ ਅਸੀਂ ਡਿਪਰੈਸ਼ਨ ਕਹਿ ਦਿੰਦੇ ਹਾਂ, ਜਿਸ ਵਿੱਚ ਇਨਸਾਨ ਦਾ ਮਨ ਜੋ ਹੈ ਨਾਰਮਲ ਨਾਲੋਂ ਬਹੁਤ ਉਦਾਸ ਰਹਿੰਦਾ ਹੈ, ਜ਼ਿਆਦਾ ਸਮਾਂ ਉਦਾਸ ਰਹਿੰਦਾ ਹੈ, ਉਤਸ਼ਾਹ ਨਹੀਂ ਮਹਿਸੂਸ ਹੁੰਦਾ, ਨੀਂਦ ਨਾ ਆਉਣਾ, ਸੋਚਾਂ ਚੱਲਣੀਆਂ, ਭੁੱਖ ਘੱਟ ਲੱਗਣੀ, ਸੀਵੀਅਰ ਸਟੇਜਸ ਦੇ ਵਿੱਚ ਜਿਵੇਂ ਕਿ ਉਹਦਾ ਬਿਲਕੁਲ ਕੋਈ ਕੰਮਕਾਜ ਨਾ ਕਰਨਾ, ਸਰੀਰ 'ਚ ਐਨਰਜੀ ਨਾ ਮਹਿਸੂਸ ਹੋਣਾ, ਇੱਥੋਂ ਤੱਕ ਕਿ ਮਰਨ ਦੇ ਵਿਚਾਰ ਆਉਣੇ ਜਾਂ ਮਰਨ ਦੀ ਕੋਸ਼ਿਸ਼ ਕਰਨੀ। ਸੋ ਇਹ ਮੋਟੇ ਤੌਰ 'ਤੇ ਇੱਕ ਡਿਪਰੈਸ਼ਨ ਦੇ ਲੱਛਣ ਨੇ। ਇਸੇ ਤਰ੍ਹਾਂ ਮਨ ਦੇ ਵਿੱਚ ਜਿਵੇਂ ਡਿਪਰੈਸ਼ਨ ਮਤਲਬ ਮਨ ਦਾ ਉਦਾਸੀ ਹੈ, ਉਵੇਂ ਹੀ ਮਨ ਦੀ ਤੇਜ਼ੀ ਵੀ ਹੁੰਦੀ ਹੈ, ਜੋ ਕਿ ਇੱਕ ਮਾਨਸਿਕ ਰੋਗ ਦਾ ਹੀ ਹਿੱਸਾ ਹੈ। ਉਸ ਵਿੱਚ ਇਨਸਾਨ ਜ਼ਿਆਦਾ ਖੁਸ਼ ਹੋ ਜਾਂਦਾ ਹੈ ਜਾਂ ਜ਼ਿਆਦਾ ਗੁੱਸੇ 'ਚ ਰਹਿੰਦਾ ਹੈ, ਜ਼ਿਆਦਾ ਐਨਰਜੀ ਮਹਿਸੂਸ ਕਰਦਾ ਹੈ, ਮਤਲਬ ਜੋ ਡਿਪਰੈਸ਼ਨ 'ਚ ਹੈ ਉਸ ਤੋਂ ਕਹਿ ਲਓ ਕਿ ਲਗਭਗ ਉਲਟਾ ਮਹਿਸੂਸ ਕਰਦਾ ਹੈ, ਘੱਟ ਸੋ ਕੇ ਵੀ ਜ਼ਿਆਦਾ ਉਹ ਐਨਰਜੈਟਿਕ ਫੀਲ ਕਰਦਾ। ਸੋ ਐਟ ਟਾਈਮਸ ਇਹ ਦੋਵੇਂ ਲ- ਰੋਗ ਜਿਹੜੇ ਨੇ ਨਾ ਇਕੱਠੇ ਵੀ ਹੁੰਦੇ ਨੇ, ਜਿਹਨੂੰ ਅਸੀਂ ਕਹਿੰਦੇ ਹਾਂ ਕਿ ਤੇਜ਼ੀ ਉਦਾਸੀ ਦੀ ਬਿਮਾਰੀ। ਇਸ ਤੋਂ ਇਲਾਵਾ ਸੋਚ ਵਿੱਚ ਚੇਂਜ ਆ ਜਾਣੀ, ਸੋਚ ਦਾ ਬਦਲ ਜਾਣਾ, ਜਿਵੇਂ ਕਿ ਇਨਸਾਨ ਦਾ ਇਹ ਸੋਚਣਾ ਕਿ ਕੋਈ ਮੇਰਾ ਨੁਕਸਾਨ ਕਰਨਾ ਚਾਹੁੰਦਾ, ਕੋਈ ਮੈਨੂੰ ਮਾਰਨਾ ਚਾਹੁੰਦਾ ਹੈ, ਕੋਈ ਮੇਰੇ ਪਿੱਛੇ ਪਿਆ ਹੋਇਆ ਹੈ। ਐਟ ਟਾਈਮਸ ਪੇਸ਼ੈਂਟਸ ਇਹ ਵੀ ਕੰਪਲੇਨ ਕਰਦੇ ਆ ਕਿ ਮੈਨੂੰ ਬਾਹਰ ਦੀਆਂ ਆਵਾਜ਼ਾਂ ਸੁਣਦੀਆਂ ਨੇ, ਮੈਨੂੰ ਚੀਜ਼ਾਂ ਦਿਖਾਈ ਦਿੰਦੀਆਂ ਨੇ ਜੋ ਕਿ ਪਰਿਵਾਰ ਦੇ ਹੋਰ ਜੀਆਂ ਨੂੰ ਦਿਖ ਨਹੀਂ ਰਹੀਆਂ ਹੁੰਦੀਆਂ। ਠੀਕ ਹੈ। ਇਸੇ ਤਰ੍ਹਾਂ ਉਹਨਾਂ ਦਾ ਵਿਵਹਾਰ ਦਾ ਬਦਲ ਜਾਣਾ, ਚੁੱਪ ਹੋ ਜਾਣਾ, ਜ਼ਿਆਦਾ ਬੋਲਣਾ, ਆਮ ਨਾਲੋਂ ਜੋ ਉਹਦਾ ਇੱਕ ਸੁਭਾਅ ਸੀ ਉਹ ਤੋਂ ਚੇਂਜ ਹੋ ਜਾਣਾ, ਇਹ ਸਾਰੇ ਮਾਨਸਿਕ ਰੋਗ ਦੇ ਹੀ ਲੱਛਣ ਹੈਗੇ ਨੇ ਜੀ।
ਜਿਸ ਤਰ੍ਹਾਂ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੇ ਪੇਸ਼ੈਂਟ ਇਹੋ ਜਿਹੇ ਵੇਖੇ ਜਾ ਸਕਦੇ ਆ ਜਿਹੜੇ ਬਿਲਕੁਲ ਇਕੱਲਾਪਨ ਜਿਹੜਾ ਵਾ ਉਹ ਮਹਿਸੂਸ ਕਰਦੇ ਆ ਕਿ ਕੋਈ ਵੀ ਘਰ ਦਾ ਪਰਿਵਾਰਕ ਮੈਂਬਰ ਜਾਂ ਉਹਨਾਂ ਦੇ ਕੋਲ ਹੀ ਨਾ ਆਵੇ। ਇਸ ਤਰ੍ਹਾਂ ਦੇ ਵੀ ਕੁਝ ਲੱਛਣ ਹੁੰਦੇ ਨੇ?
ਜੀ ਜੀ ਬਿਲਕੁਲ, ਜੋ ਇਕੱਲਾਪਨ ਹੈ ਉਹ ਵੀ ਇੱਕ ਤਰ੍ਹਾਂ ਦਾ ਮਾਨਸਿਕ ਰੋਗ ਦਾ ਲੱਛਣ ਹੀ ਹੈ। ਬੇਸਿਕਲੀ ਡਿਪਰੈਸ਼ਨ ਦੇ ਵਿੱਚ ਵੀ ਇਨਸਾਨ ਇਕੱਲੇ ਰਹਿਣਾ ਚਾਹੁੰਦਾ ਹੈ, ਜੋ ਸਾਡੇ ਕੀ ਸਾਈਕੋਟਿਕ ਸਿੰਪਟਮਸ ਹੁੰਦੇ ਨੇ, ਉਹਦੇ ਵਿੱਚ ਵੀ ਇਨਸਾਨ ਜਿਹੜਾ ਆ ਉਹ ਨਹੀਂ ਚਾਹੁੰਦਾ ਕਿ ਉਹਦੇ ਆਸ-ਪਾਸ ਹੋਵੇ, ਕਿਉਂਕਿ ਉਹਦੀ ਸੋਚ ਹੀ ਬਦਲ ਚੁੱਕੀ ਹੁੰਦੀ ਹੈ। ਹੋ ਸਕਦਾ ਉਹਨੂੰ ਇਸ ਤਰੀਕੇ, ਇਸ ਕਾਰਨ ਕੁਛ ਵੀ ਹੋ ਸਕਦਾ। ਫੋਰ ਐਗਜ਼ਾਮਪਲ ਕਿ ਇਨਸਾਨ ਨੂੰ ਇਹ ਲੱਗ ਲੱਗ ਰਿਹਾ ਹੋ ਸਕਦਾ ਹੈ ਕਿ ਬਈ ਮੈਨੂੰ ਜਿਹੜਾ ਮੇਰੇ ਕੋਲ ਆਏਗਾ ਉਹ ਮੇਰਾ ਨੁਕਸਾਨ ਕਰੇਗਾ, ਜੋ ਮੇਰੇ ਕੋਲ ਆਏਗਾ ਉਹ ਮੇਰਾ ਬੁਰਾ ਚਾਹੁੰਦਾ ਆ, ਠੀਕ ਹੈ, ਇਸ ਲਈ ਉਹ ਉਹ ਨੇੜੇ ਨਹੀਂ ਆਉਣਾ ਚਾਹੁੰਦਾ, ਨੇੜੇ ਨਹੀਂ ਆਉਣ ਦਿੰਦਾ ਆਪਣੇ ਪਰਿਵਾਰ ਨੂੰ ਜਾਂ ਜੋ ਉਹਦੇ ਆਸ-ਪਾਸ ਦੇ ਹੋਰ ਰਿਸ਼ਤੇਦਾਰ ਜਾਂ ਦੋਸਤ ਮਿੱਤਰ ਹੁੰਦੇ ਨੇ। ਸੋ ਕਾਰਨ ਮਾਨਸਿਕ ਰੋਗ ਦੇ ਮਤਲਬ ਕਾਫੀ ਬਿਮਾਰੀਆਂ ਵਿੱਚ ਇਹ ਲੱਛਣ ਪਾਇਆ ਜਾਂਦਾ ਔਰ ਇਹ ਬਹੁਤ ਕਾਮਨ ਲੱਛਣ ਹੈ ਜੀ।
ਜਿਸ ਤਰੀਕੇ ਦੇ ਨਾਲ ਕਈ ਜਿਹੜੇ ਆ ਉਹ ਪੇਸ਼ੈਂਟ ਕਹਿੰਦੇ ਆ ਕਿ ਮੈਨੂੰ ਕੁਝ ਚੀਜ਼ਾਂ ਦਿਖਾਈ ਦਿੰਦੀਆਂ ਜਿਹੜੀਆਂ ਪਰਿਵਾਰ ਨੂੰ ਨਹੀਂ ਦਿਖਾਈ ਦਿੰਦੀਆਂ, ਤੇ ਲੋਕ ਝਾੜ ਫੂਕ ਵਾਲੇ ਪਾਸੇ ਚੱਲ ਜਾਂਦੇ ਆ, ਡਾਕਟਰ ਦੀ ਸਲਾਹ ਨਹੀਂ ਲੈਂਦੇ ਅਗਿਆਨਤਾ ਦੇ ਕਾਰਨ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਜੀ, ਇਹ ਤੁਸੀਂ ਬਹੁਤ ਹੀ ਵਧੀਆ ਸਵਾਲ ਕੀਤਾ ਹੈ, ਬਹੁਤ ਹੀ ਵੈਲਿਡ। ਸਾਡੀ ਸੁਸਾਇਟੀ ਦੇ ਵਿੱਚ ਝਾੜ ਫੂਕ ਵੱਲ ਜਾਣਾ, ਤਾਂਤਰਿਕ ਕੋਲ ਜਾਣਾ, ਇਹ ਬਹੁਤ ਇਹ ਪਹਿਲੀ ਚੀਜ਼ ਹੈ ਜੋ ਕੀਤੀ ਜਾਂਦੀ ਹੈ। ਜਦ ਵੀ ਕੋਈ ਵਿਵਹਾਰ ਦੇ ਵਿੱਚ ਇਨਸਾਨ ਦੇ ਤੇ ਕੋਈ ਵੀ ਬਦਲਾਵ ਆਉਂਦਾ ਕਿਸੇ ਵੀ ਤਰ੍ਹਾਂ ਦਾ, ਸਭ ਤੋਂ ਪਹਿਲੀ ਚੀਜ਼ ਇਹੀ ਸਮਝੀ ਜਾਂਦੀ ਹੈ ਜੀ ਕਿਸੇ ਨੇ ਟੂਣਾ ਕਰਤਾ, ਗੁਆਂਢੀਆਂ ਨੇ ਕੁਛ ਕਰਤਾ, ਜਾਂ ਉਹ ਬੰਦਾ ਕੋਈ ਜੀ ਬਾਹਰਲੀ ਛਾਇਆ ਪੈ ਗਈ, ਉੱਥੇ ਗਿਆ ਸੀ ਉੱਥੋਂ ਕੋਈ ਛਾਇਆ ਪੈ ਗਈ। ਐਂਡ ਉਹ ਜਿਹੜੇ ਨੇ ਰਾਦਰ then ਕਿ ਡਾਕਟਰ ਕੋਲ ਆਉਣ ਤੋਂ ਲੋਕ ਜਿਹੜੇ ਨੇ ਪੇਸ਼ੈਂਟ ਨੂੰ ਝਾੜ ਪੂੰਛ ਵਾਲੇ ਕੰਮਾਂ ਦੇ ਵਿੱਚ ਲੈ ਜਾਂਦੇ ਨੇ। ਉਸ ਚੀਜ਼ ਦਾ ਬਹੁਤ ਨੈਗੇਟਿਵ ਪ੍ਰਭਾਵ ਹੈ ਜੀ ਬਿਮਾਰੀ 'ਤੇ ਅਤੇ ਐਜ਼ ਪਰ ਸੇ ਪੇਸ਼ੈਂਟ 'ਤੇ। ਬਿਮਾਰੀ 'ਤੇ ਇਸ ਤਰੀਕੇ ਨਾਲ ਕਿ ਜਿੰਨੀ ਜਲਦੀ ਮਾਨਸਿਕ ਰੋਗ ਦਾ ਅਸੀਂ ਇਲਾਜ ਸ਼ੁਰੂ ਕਰਾਂਗੇ, ਉਨੀ ਹੀ ਜਲਦੀ ਉਹ ਠੀਕ ਹੋਏਗੀ, ਠੀਕ ਹੈ। ਉਹਦਾ ਜੋ ਪ੍ਰੋਗਨੋਸਿਸ ਹੁੰਦਾ ਜਾਂ ਉਹਦੇ ਜੋ ਠੀਕ ਹੋਣ ਦੀ ਅਸੀਂ ਉਹਨੂੰ ਮਾਪਦੰਡਤਾ ਬੋਲਦੇ ਹਾਂ, ਉਹ ਉਨਾ ਹੀ ਬਿਹਤਰ ਹੋਏਗਾ ਜੇ ਅਸੀਂ ਜਲਦੀ ਨਾਲ ਉਹਦਾ ਟਰੀਟਮੈਂਟ ਸ਼ੁਰੂ ਕਰਦੇ ਹਾਂ ਬਿਮਾਰੀ ਦੇ ਵਿਗੜਨ ਤੋਂ ਪਹਿਲਾਂ। ਐਜ਼ ਏ ਡਾਕਟਰ ਮੈਂ ਤਾਂ ਨਹੀਂ ਸਮਝਦੀ ਕਿ ਝਾੜ ਪੂੰਛ ਦੇ ਨਾਲ ਕਦੀ ਵੀ ਕੋਈ ਬਿਮਾਰੀ ਜਿਹੜੀ ਮਾਨਸਿਕ ਨੇਚਰ ਦੀ ਹੈ ਉਹ ਠੀਕ ਹੋਈ ਹੋਏਗੀ ਜਾਂ ਹੋ ਸਕਦੀ ਹੈ, ਮੇਰਾ ਤਾਂ ਇਹੋ ਜਿਹਾ ਮੰਨਣਾ ਹੈ ਨਹੀਂ। ਸੋ I feel ਕਿ ਲੋਕ ਟਾਈਮ ਹੀ ਖਰਾਬ ਕਰਦੇ ਨੇ ਇਹੋ ਜਿਹੀਆਂ ਜਗ੍ਹਾ 'ਤੇ ਜਾ ਕੇ, ਐਂਡ ਜਦੋਂ ਫਿਰ ਬਿਮਾਰੀ ਬਹੁਤ ਵਿਗੜ ਜਾਂਦੀ ਹੈ, ਫਿਰ ਮੈਨੀ ਅ ਟਾਈਮ ਸਾਡੇ ਕੋਲ ਇਸ ਤਰ੍ਹਾਂ ਮਰੀਜ਼ ਆਉਂਦੇ ਨੇ ਜਿਨ੍ਹਾਂ ਨੂੰ ਤਾਂਤਰਿਕਸ ਨੇ ਜਾਂ ਜੋ ਬਾਬੇ ਹੁੰਦੇ ਨੇ ਉਹਨਾਂ ਨੇ ਕਿਹਾ ਹੁੰਦਾ ਹਾਂ ਹਾਂ ਸਾਡੇ ਵੱਲੋਂ ਹੁਣ ਇਹ ਠੀਕ ਹੈ ਜੀ, ਹੁਣ ਤੁਸੀਂ ਇਹਨਾਂ ਨੂੰ ਨਾ ਡਾਕਟਰੀ ਇਲਾਜ ਕਰਾ ਲਓ। ਸੋ ਉਹਦੇ ਵਿੱਚ ਇਹਨਾਂ ਵੇ ਆਪਾਂ ਮਤਲਬ ਟਾਈਮ ਹੀ ਖਰਾਬ ਕੀਤਾ। ਦੂਸਰੀ ਚੀਜ਼ ਹੈ ਕਿ ਮੈਨੀ ਅ ਟਾਈਮਸ ਜਿੱਦਾਂ ਅਸੀਂ ਕੋਈ ਦਵਾਈ ਦੇ ਕੇ ਪੇਸ਼ੈਂਟ ਨੂੰ ਭੇਜਦੇ ਹਾਂ, ਪੇਸ਼ੈਂਟ ਠੀਕ ਹੋ ਰਿਹਾ ਹੁੰਦਾ, ਉਹ ਸਾਈਡ ਬਾਏ ਸਾਈਡ ਬਾਬੇ ਕੋਲ ਵੀ ਜਾ ਰਹੇ ਹੁੰਦੇ ਆ। ਠੀਕ ਹੈ, ਮੈਂ ਮਾਈਂਡ ਨਹੀਂ ਕਰਾਂਗੀ ਉਹਨਾਂ ਦਾ ਜਾਣਾ ਅਨਲੈਸ ਐਂਡ ਅੰਟਿਲ ਮੇਰੀ ਦਵਾਈ ਚੱਲਦੀ ਰਹੇ, ਠੀਕ ਹੈ। ਉਹ ਮਤਲਬ ਠੀਕ ਹੈ, ਕੋਈ ਪੂਜਾ ਪਾਠ ਕਰਾਉਣਾ ਕਰਾ ਸਕਦੇ ਨੇ, ਅਸੀਂ ਉਹ ਮਾਈਂਡ ਅਸੀਂ ਨਹੀਂ ਕਹਿੰਦੇ ਕਿ ਨਾ ਕਰਾਓ, ਬਟ ਦਵਾਈ ਚੱਲਣੀ ਬਹੁਤ ਜ਼ਰੂਰੀ ਹੈ। ਦਿੱਕਤ ਇੱਥੇ ਆਉਂਦੀ ਹੈ ਜਦ ਜੋ ਸਾਡੇ ਇਹ ਫੇਥ ਹੀਲਰਸ ਹੁੰਦੇ ਨੇ ਇਹ ਬੋਲ ਦਿੰਦੇ ਨੇ ਕਿ ਜੀ ਹੁਣ ਦਵਾਈ ਦੀ ਲੋੜ ਹੈ, ਜਿਵੇਂ ਹੀ ਦਵਾਈ ਬੰਦ ਹੋਏਗੀ ਨਾਲ ਦੀ ਨਾਲ ਹੀ ਬਿਮਾਰੀ ਦੁਬਾਰਾ ਵਿਗੜ ਜਾਏਗੀ। ਐਂਡ ਫਿਰ ਪੇਸ਼ੈਂਟ ਆਉਂਦਾ ਹੈ ਜੀ ਸਾਡੇ ਕੋਲ ਵਾਪਸ, ਪਹਿਲੇ ਨਾਲੋਂ ਵੀ ਜ਼ਿਆਦਾ ਬਿਮਾਰੀ ਵਿਗੜੀ ਹੋਈ ਦੇ ਨਾਲ। ਸੋ ਨੈਚੁਰਲੀ ਟਰੀਟਮੈਂਟ ਕਰਨ 'ਚ ਫਿਰ ਟਾਈਮ ਲੱਗਦਾ ਹੈ, ਸਿੰਪਟਮ ਫ੍ਰੀ ਕਰਨ 'ਚ ਪੇਸ਼ੈਂਟ ਨੂੰ ਟਾਈਮ ਲੱਗਦਾ। ਤਾਂ ਇਹਨਾਂ ਵੇ ਮੈਂ ਇਹ ਕਹਿਣਾ ਚਾਹਾਂਗੀ ਕਿ ਸਾਨੂੰ ਅਵੇਅਰਨੈਸ ਕਰਨੀ ਚਾਹੀਦੀ ਹੈ ਸੁਸਾਇਟੀ ਦੇ ਵਿੱਚ, ਲੋਕਾਂ ਨੂੰ ਵੀ ਸਮਝਣਾ ਚਾਹੀਦਾ ਹੈ ਕਿ ਬਈ ਅਗਰ ਕੋਈ ਮਾਨਸਿਕ ਰੋਗ ਹੈ ਤਾਂ ਡਾਕਟਰ ਦੀ ਸਲਾਹ ਲਈ ਜਾਵੇ ਜੀ।
ਕਈ ਮਰੀਜ਼ਾਂ ਦੇ ਵਿੱਚ ਇਹ ਦੇਖਿਆ ਗਿਆ ਕਿ ਉਹ ਬਾਰ-ਬਾਰ ਸੁਸਾਈਡ ਕਰਨ ਦੀ ਕੋਸ਼ਿਸ਼ ਕਰਦੇ ਆ ਤੇ ਫਿਰ ਵੀ ਉਹਨੂੰ ਸਮਝਾ ਬੁਝਾ ਕੇ ਮਾਂ-ਬਾਪ ਜਿਹੜੇ ਆ ਕਹਿੰਦੇ ਆ ਕਿ ਇਹਦੀ ਇਹ ਪ੍ਰੋਬਲਮ ਆ ਤੇ ਉਹਨੂੰ ਹੱਲ ਕਰ ਦਿੱਤਾ ਜਾਵੇ। ਅਹ ਫਿਰ ਐਂਡ ਕਈ ਅਹ ਲੋਕ ਜਿਹੜੇ ਆ ਉਹ ਸੁਸਾਈਡ ਕਰ ਵੀ ਲੈਂਦੇ ਆ, ਲੇਕਿਨ ਉਹਨਾਂ ਦੇ ਮਾਂ-ਬਾਪ ਜਿਹੜੇ ਆ ਉਹ ਡਾਕਟਰ ਦੀ ਸਲਾਹ ਨਹੀਂ ਲੈਂਦੇ। ਉਹਨਾਂ ਨੂੰ ਕੀ ਕਹਿਣਾ ਚਾਹੋ?
ਸਰ, ਬੇਸਿਕਲੀ ਤੇ ਇਹ ਸਭ ਲੈਕ ਆਫ ਅਵੇਅਰਨੈਸ ਹੀ ਹੈ ਕਿ ਲੋਕਾਂ ਨੂੰ ਪਤਾ ਹੀ ਨਹੀਂ ਹੈ ਕਿ ਜੇ ਅਗਰ ਕੋਈ ਇਨਸਾਨ ਬਾਰ-ਬਾਰ ਮਰਨ ਦੀ ਕੋਸ਼ਿਸ਼ ਕਰ ਰਿਹਾ ਹੈ ਜਾਂ ਬਾਰ-ਬਾਰ ਇਹੋ ਜਿਹੀ ਇਹੋ ਜਿਹੇ ਗੈਸਚਰਸ ਦੇ ਰਿਹਾ ਹੈ ਕਿ ਉਹ ਮਰ ਸਕਦਾ ਹੈ, ਤਾਂ ਇਹ ਕੋਈ ਮਾਨਸਿਕ ਰੋਗ ਹੈ, ਇਹ ਮਾਨਸਿਕ ਬਿਮਾਰੀ ਹੈ। ਹੋ ਸਕਦਾ ਉਹਦਾ ਮਨ ਹੀ ਇੰਨਾ ਉਦਾਸ ਰਹਿ ਰਿਹਾ ਹੋਵੇ ਕਿ ਉਹਨੂੰ ਜ਼ਿੰਦਗੀ 'ਚ ਕੋਈ ਮਜ਼ਾ ਹੀ ਨਹੀਂ ਆ ਰਿਹਾ। ਹੋ ਸਕਦਾ ਕਿ ਉਹਨੂੰ ਕੋਈ ਕੰਨਾਂ 'ਚ ਇਹੋ ਜਿਹੀਆਂ ਆਵਾਜ਼ਾਂ ਆ ਰਹੀਆਂ ਹੋਣ ਜਿਹੜੀਆਂ ਉਹਨੂੰ ਬਾਰ-ਬਾਰ ਕਹਿ ਰਹੀਆਂ ਹੋਣ ਕਿ ਤੂੰ ਮਰ ਜਾ, ਤੂੰ ਮਰ ਜਾ। ਇਹੋ ਜਿਹੇ ਬਹੁਤ ਪੇਸ਼ੈਂਟਸ ਆਉਂਦੇ ਨੇ। ਸੋ ਕਾਰਨ ਸੁਸਾਈਡ ਵਾਲੇ ਸੁਸਾਈਡਲ ਥਾਟਸ ਆਉਣ ਦੇ ਬਹੁਤ ਹੋ ਸਕਦੇ ਨੇ, ਲੇਕਿਨ ਇੱਕ ਚੀਜ਼ ਜਿਹੜੀ ਬਹੁਤ ਕਲੀਅਰ ਹੈ ਕਿ ਅਗਰ ਮੈਡੀਕਲ ਹੈਲਪ ਲਈ ਜਾਏ ਔਰ ਇੱਕ ਕੁਆਲੀਫਾਈਡ ਡਾਕਟਰ ਦੇਖੇ ਕਿ ਵੀ ਇਹਦਾ ਕੀ ਕਾਰਨ ਹੈ, ਉਹਦੇ ਅਕੋਰਡਿੰਗ ਦਵਾਈ ਦਿੱਤੀ ਜਾਵੇ, ਤਾਂ ਅਸੀਂ ਜ਼ਿੰਦਗੀਆਂ ਬਚਾ ਸਕਦੇ ਹਾਂ। ਪੇਰੈਂਟਸ ਲਈ ਇਹ ਮੈਸੇਜ ਹੈ ਕਿ ਆਪਾਂ ਨੂੰ ਹਰ ਚੀਜ਼ ਨੂੰ ਮਤਲਬ ਇਗਨੋ ਮਤਲਬ ਬਹੁਤ ਲਾਈਟਲੀ ਨਹੀਂ ਲੈਣਾ ਚਾਹੀਦਾ। ਜ਼ਿੰਦਗੀ ਬਹੁਤ ਹੀ ਕੀਮਤੀ ਚੀਜ਼ ਹੈ ਜੋ ਰੱਬ ਨੇ ਸਾਨੂੰ ਦਿੱਤੀ ਹੈ, ਵੈਲਿਊ ਕਰਨੀ ਚਾਹੀਦੀ ਹੈ ਜੀ। Most of the parents, specially ਜਿਨ੍ਹਾਂ ਦੇ ਯੰਗ ਬੱਚੇ ਹੁੰਦੇ ਨਾ ਅਡੋਲਸੈਂਟ ਏਜ ਦੇ ਵਿੱਚ, ਉਹਨਾਂ ਵਿੱਚ ਇਹ ਬੜਾ ਹੁੰਦਾ ਹੈ ਕਿ ਇਹਨਾਂ ਨੂੰ ਕਾਹਦਾ ਡਿਪਰੈਸ਼ਨ ਹੈ, ਇਹਨਾਂ ਨੂੰ ਕੀ ਟੈਨਸ਼ਨ ਹੈ, ਸਭ ਕੁਛ ਬੈਠਿਆਂ ਨੂੰ ਰੋਟੀ ਪਾਣੀ ਮਿਲਦਾ ਹੈ, ਇਹਨਾਂ ਨੂੰ ਕਾਹਦੀ ਤੰਗੀ ਹੈ, ਹੈ ਨਾ, ਤਾਂ ਇਹ ਪਖੰਡ ਕਰਦੇ ਨੇ। ਸੋ ਇਹ ਡਾਇਲੋਗਸ ਕਾਮਨ ਹੀ ਸਾਡੀ ਓਪੀਡੀ ਦੇ ਵਿੱਚ ਪੇਰੈਂਟਸ ਬੋਲਦੇ ਨੇ। ਸੋ ਇੱਦਾਂ ਨਹੀਂ ਹੈ, ਮਾਨਸਿਕ ਰੋਗ ਕਿਸੇ ਨੂੰ ਵੀ ਹੋ ਸਕਦਾ ਹੈ, ਕਿਸੇ ਵੀ ਉਮਰ 'ਚ ਹੋ ਸਕਦਾ ਹੈ, ਤੇ ਜ਼ਰੂਰੀ ਨਹੀਂ ਹੈ ਕਿ ਮਾਨਸਿਕ ਰੋਗ ਦਾ ਕਾਰਨ ਸਾਨੂੰ ਦਿਖ ਹੀ ਰਿਹਾ ਹੋਵੇ, ਠੀਕ ਹੈ ਨਾ। ਸੋ ਮੇਰਾ ਖਿਆਲ ਹੈ ਕਿ ਇਸ ਚੀਜ਼ ਨੂੰ ਬਹੁਤ ਹੀ ਸੈਂਸਿਟਿਵ ਤਰੀਕੇ ਨਾਲ ਨਜਿੱਠਣ ਦੀ ਲੋੜ ਹੈ। ਅਗਰ ਕੋਈ ਬੱਚਾ ਜਾਂ ਕੋਈ ਇਨਸਾਨ ਕੁਛ ਵੀ ਇਹੋ ਜਿਹੇ ਗੈਸਚਰਸ ਥਰੋ ਕਰਦਾ ਹੈ ਕਿ ਬਈ ਵੀ ਮੇਰਾ ਮਨ ਨਹੀਂ ਅੱਛਾ ਰਹਿ ਰਿਹਾ ਜਾਂ ਮੈਂ ਮਰਨਾ ਹੈ, ਤਾਂ ਉਹਨੂੰ ਸੀਰੀਅਸਲੀ ਲੈਣਾ ਚਾਹੀਦਾ ਤੇ ਇੱਕ ਮੈਡੀਕਲ ਹੈਲਪ ਟਾਈਮਲੀ ਲੈਣੀ ਚਾਹੀਦੀ ਹੈ।
ਡਾਕਟਰ ਸਾਹਿਬ, ਬਹੁਤ ਜ਼ਿਆਦਾ ਦੇਖਿਆ ਗਿਆ ਕਿ ਕਈਆਂ ਲੋਕਾਂ ਨੂੰ ਸੁਪਨੇ ਬਹੁਤ ਜ਼ਿਆਦਾ ਆਉਂਦੇ ਨੇ, ਉਹ ਸਾਰੀ ਰਾਤ ਸੌਂ ਹੀ ਨਹੀਂ ਪਾਉਂਦੇ, ਅਹ ਸਰੀਰ ਉਹਨਾਂ ਦਾ ਸੁੱਤਾ ਹੁੰਦਾ, ਬ੍ਰੇਨ ਸੌਂਦਾ ਨਹੀਂ ਗਾ। ਉਹਦੇ ਨਾਲ ਬੀਪੀ ਵੀ ਕਈਆਂ ਦਾ ਜਿਹੜਾ ਉਹ ਵਧਣਾ ਸ਼ੁਰੂ ਹੋ ਜਾਂਦਾ। ਤੇ ਕੀ ਇਹ ਇੱਕ ਬਿਮਾਰੀ ਹੈ ਇਹ ਵੀ ਜਿਹੜੀ ਇਹ ਸੁਪਨੇ ਬਹੁਤ ਜ਼ਿਆਦਾ ਆਉਣੇ, ਰਾਤ ਨੂੰ ਅਹ ਸੁੱਤੇ ਪਿਆਂ ਚੱਲ ਪੈਣਾ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਅਸੀਂ ਚੱਲ ਰਹੇ ਹਾਂ?
ਅਹ ਬਿਮਾਰੀ ਕਹਿ ਵੀ ਸਕਦੇ ਹਾਂ ਤੇ ਨਹੀਂ ਵੀ। ਕਹਿਣ ਦਾ ਮਤਲਬ ਇਹ ਹੈ ਕਿ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਨੀਂਦ ਵਿੱਚ ਹੋਣੀਆਂ ਨੋਰਮਲ ਨੇ। ਜਿਵੇਂ ਨੀਂਦ ਦੇ ਦੋ ਤਰ੍ਹਾਂ ਦੇ ਹਿੱਸੇ ਹੁੰਦੇ ਨੇ। ਇੱਕ ਉਹ ਹਿੱਸਾ ਹੁੰਦਾ ਜਿਹਦੇ ਵਿੱਚ ਬਹੁਤ ਹੀ ਸਾਊਂਡ ਸਲੀਪ ਆਉਂਦੀ ਹੈ, ਹੈ ਨਾ, ਸਰੀਰ ਇਨਸਾਨ ਨੂੰ ਕੁਛ ਨਹੀਂ ਪਤਾ ਹੁੰਦਾ ਮੈਂ ਕਿੱਥੇ ਪਿਆ ਸੀ। ਦੂਜਾ ਇਹੋ ਜਿਹਾ ਹਿੱਸਾ ਹੁੰਦਾ ਨੀਂਦ ਦਾ ਜਿਹਦੇ ਵਿੱਚ ਸੁਪਨੇ ਆਉਂਦੇ ਨੇ, ਲੱਤਾਂ ਪੈਰਾਂ ਹਿੱਲਦੀਆਂ ਨੇ, ਕਈ ਲੋਕ ਤੁਰਨਾ ਸ਼ੁਰੂ ਹੋ ਜਾਂਦੇ ਨੇ, ਬੋਲਦੇ ਨੇ। ਸੋ ਪੂਰੀ ਰਾਤ ਦੇ ਵਿੱਚ ਆਪਾਂ ਇਹ ਮਤਲਬ ਪੰਤਾਲੀ ਮਿੰਟ, ਇੱਕ ਘੰਟਾ, ਇੱਕ ਇਸ ਤਰ੍ਹਾਂ ਨੀਂਦ ਲੈਂਦੇ ਹਾਂ, ਕਦੀ ਉਹ ਵਾਲੀ, ਕਦੀ ਉਹ ਵਾਲੀ, ਠੀਕ ਹੈ, ਰੋਟੇਸ਼ਨ ਦੇ ਵਿੱਚ। ਸੋ ਕਈ ਲੋਕਾਂ ਦੇ ਵਿੱਚ ਸਲੀਪ ਸਲੀਪ ਨੈਚੁਰਲ ਤੌਰ 'ਤੇ ਹੀ ਇਸ ਤਰੀਕੇ ਦੀ ਹੁੰਦੀ ਹੈ ਕਿ ਉਹਨਾਂ ਨੂੰ ਮਤਲਬ ਸੁਪਨੇ ਜ਼ਿਆਦਾ ਆਉਂਦੇ ਨੇ, ਮਤਲਬ ਰੈਸਟਫੁਲ ਨੀਂਦ ਘੱਟ ਆਉਂਦੀ ਹੈ, ਸੁਪਨਿਆਂ ਵਾਲੀ ਜ਼ਿਆਦਾ। ਸੋ ਇਨ ਅ ਵੇ ਉਹ ਇਹਨੂੰ ਮੈਂ ਉਹਨੂੰ ਬਿਮਾਰੀ ਨਹੀਂ ਕਵਾਂਗੀ, ਠੀਕ ਹੈ। ਹਾਂ, ਬਟ ਅਗਰ ਉਹ ਬਹੁਤ ਪ੍ਰੋਬਲਮੈਟਿਕ ਹੈ ਕਿ ਉਹ ਇੰਨੀ ਜ਼ਿਆਦਾ ਮਤਲਬ ਇਹ ਦਿੱਕਤ ਹੈ ਕਿ ਪੇਸ਼ੈਂਟ ਜੋ ਹੈ ਰੈਸਟ ਹੀ ਨਹੀਂ ਕਰ ਪਾ ਰਿਹਾ, then definitely ਫਿਰ ਅਸੀਂ ਦੇਖਦੇ ਹਾਂ ਕਿ ਇਹਦੇ ਕੀ ਕੀ ਕਾਰਨ ਹੋ ਸਕਦੇ ਨੇ। ਕਾਰਨ ਉਹਦੇ ਮਾਨਸਿਕ ਵੀ ਹੋ ਸਕਦੇ ਨੇ, ਮੈਡੀਕਲ ਵੀ ਹੋ ਸਕਦੇ ਨੇ, ਉਹਨੂੰ ਫਿਰ ਦੇਖਣ ਦੀ ਲੋੜ ਹੁੰਦੀ ਹੈ ਜੀ।
ਜਿਸ ਤਰ੍ਹਾਂ ਤੁਹਾਡੇ ਕੋਲ ਪੇਸ਼ੈਂਟ ਆਉਂਦੇ ਆ, ਉਹ ਜ਼ਿਆਦਾ ਇੰਨੇ ਅਗਰੈਸਿਵ ਹੋ ਜਾਂਦੇ ਆ ਕਿ ਉਹ ਡਾਕਟਰ ਦੇ ਉੱਤੇ ਹੀ ਅਟੈਕ ਕਰ ਦਿੰਦੇ ਆ, ਤੇ ਇਹ ਕਿਸ ਤਰੀਕੇ ਨਾਲ ਤੁਸੀਂ ਉਹਨਾਂ ਨੂੰ ਮੇਨਟੇਨ ਕਰਦੇ?
ਸਰ, ਐਜ਼ ਅ ਸਾਈਕੈਟ੍ਰਿਸਟ ਇਸ ਤਰੀਕੇ ਦੀ ਸਮਹਾਉ ਇੰਕਲੀਨੇਸ਼ਨ ਹੋ ਜਾਂਦੀ ਹੈ ਕਿ ਬਈ ਠੀਕ ਹੈ, ਮੇਰੇ ਕੋਲ ਇੱਦਾਂ ਦਾ ਪੇਸ਼ੈਂਟ ਆ ਸਕਦਾ ਹੈ ਜਿਹੜਾ ਅਗਰੈਸਿਵ ਹੋਏਗਾ, ਅਟੈਕਫੁਲ ਹੋਏਗਾ। ਬਟ ਮੈਨੀ ਅ ਟਾਈਮਸ ਡਾਕਟਰ ਨੂੰ ਪੇਸ਼ੈਂਟਸ ਅਟੈਕ ਨਹੀਂ ਕਰਦੇ, ਪ੍ਰੋਵਾਈਡਡ ਕਿ ਉਹਨਾਂ ਨੂੰ ਠੀਕ ਤਰੀਕੇ ਨਾਲ ਜਾਂ ਗੱਲਬਾਤ ਨਾਲ ਸੈਟਲ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜਿਵੇਂ। So we are trained at that, ਉਹਦੀ ਸਾਨੂੰ ਟ੍ਰੇਨਿੰਗ ਹੁੰਦੀ ਹੈ। ਜ਼ਿਆਦਾਤਰ ਤਾਂ ਕੋਸ਼ਿਸ਼ ਇਹੀ ਕਰਦੇ ਹਾਂ ਕਿ ਗੱਲਬਾਤ ਨਾਲ ਸੈਟਲ ਕਰ ਲਈਏ, ਕੋਈ ਇਹੋ ਜਿਹੀ ਗੱਲ ਨਾ ਕਰੀਏ ਜਿਹਦੇ ਨਾਲ ਪੇਸ਼ੈਂਟ ਦਾ ਗੁੱਸਾ ਹੋਰ ਜ਼ਿਆਦਾ ਵੱਧ ਜਾਏ, ਠੀਕ ਹੈ। ਜੇ ਸਾਨੂੰ ਇਸ ਤਰ੍ਹਾਂ ਲੱਗੇ ਕਿ ਹਾਂ ਵੀ ਪੇਸ਼ੈਂਟ ਜਿਹੜਾ ਬਹੁਤ ਜ਼ਿਆਦਾ ਐਗਰੈਸਿਵ ਹੈ, ਉਹ ਮਤਲਬ ਗੱਲਬਾਤ ਨਾਲ ਸੈਟਲ ਨਹੀਂ ਹੋ ਰਿਹਾ, ਜਾਂ ਉਹ ਅਟੈਕ ਕਰ ਸਕਦਾ ਹੈ ਡਾਕਟਰ 'ਤੇ, ਜਾਂ ਪੇਸ਼ ਓ ਪੀ ਡੀ 'ਚੋਂ ਭੱਜ ਸਕਦਾ ਹੈ, ਜਾਂ ਕੋਈ ਭੰਨ ਤੋੜ ਕਰ ਸਕਦਾ ਹੈ, ਕਿਸੇ ਦੂਜੇ ਮਰੀਜ਼ 'ਤੇ ਅਟੈਕ ਕਰ, ਫਿਰ ਸਾਡੇ ਕੋਲ ਦਵਾਈਆਂ ਹੁੰਦੀਆਂ ਨੇ, ਇੰਜੈਕਟੇਬਲਸ ਹੁੰਦੇ ਨੇ, ਇੰਜੈਕਸ਼ਨਸ ਵਗੈਰਾ ਹੁੰਦੇ ਨੇ, ਉਹਦੇ ਨਾਲ ਅਸੀਂ ਪੇਸ਼ੈਂਟ ਨੂੰ ਥੋੜ੍ਹਾ ਸੈਟਲ ਕਰ ਲੈਂਦੇ ਹਾਂ ਜੀ।
ਇੱਕ ਇੱਕ ਅਹਿਮ ਸਵਾਲ ਆ ਡਾਕਟਰ ਸਾਹਿਬ ਕਿ ਜਿਨ੍ਹਾਂ ਦਾ ਪਤਾ ਲੱਗ ਜਾਂਦਾ ਕਿ ਬੱਚਾ ਜਿਹੜਾ ਵਾ ਉਹ ਡਿਪਰੈਸ਼ਨ ਦਾ ਸ਼ਿਕਾਰ ਹੋ ਹੋ ਰਿਹਾ, ਤੇ ਉਹਦੇ ਮਾਂ-ਬਾਪ ਨੂੰ ਕਿਸ ਤਰ੍ਹਾਂ ਦਾ ਟਰੀਟ ਕਰਨਾ ਚਾਹੀਦਾ? ਸਮਾਜ ਵਾਲੇ ਜਿਹੜੇ ਆ, ਜਿਹੜੇ ਤੁਹਾਨੂੰ ਸੁਣ ਰਹੇ ਹੋਣਗੇ, ਸਾਡੇ ਦਰਸ਼ਕ ਸੁਣ ਰਹੇ ਹੋਣਗੇ, ਸਮਾਜ ਨੂੰ ਉਸ ਉਸ ਦੇ ਨਾਲ ਕਿਸ ਤਰ੍ਹਾਂ ਦਾ ਟਰੀਟ ਕਰਨਾ ਚਾਹੀਦਾ?
ਪਹਿਲਾਂ ਤਾਂ ਮੈਂ ਇਹ ਕਹੂੰਗੀ ਕਿ ਇਸ ਚੀਜ਼ ਨੂੰ ਕੋਈ ਕਲੰਕ ਨਹੀਂ ਸਮਝਣਾ ਚਾਹੀਦਾ, ਠੀਕ ਹੈ। ਡਿਪਰੈਸ਼ਨ ਹੋ ਜਾਣਾ ਜਾਂ ਮਾਨਸਿਕ ਰੋਗ, ਕੋਈ ਹੋਰ ਮਾਨਸਿਕ ਰੋਗ ਹੋ ਜਾਣਾ, ਜੋ ਇੱਕ ਪੁਰਾਣੀ ਸੋਚ ਸੀਗੀ ਵੀ ਇਹ ਤਾਂ ਪਾਗਲ ਹੋ ਗਿਆ, ਇਹ ਤਾਂ ਇੱਦਾਂ ਹੋ ਗਿਆ, ਉਸ ਤਰ੍ਹਾਂ ਨਹੀਂ ਹੈ, ਠੀਕ ਹੈ। ਕੋਈ ਕਲੰਕ ਨਹੀਂ ਹੈ। ਜਿੱਦਾਂ ਬਾਕੀ ਬਿਮਾਰੀਆਂ ਨੇ, ਸ਼ੂਗਰ ਦੀ ਬਿਮਾਰੀ ਹੈ, ਡਾਇਬਟੀਜ਼ ਹੈ, ਹੈ ਨਾ, ਜਿੱਦਾਂ ਬਲੱਡ ਪ੍ਰੈਸ਼ਰ ਵਧਣਾ ਇੱਕ ਬਿਮਾਰੀ ਹੈ, ਥਾਇਰਾਇਡ ਦਾ ਵਧਣਾ ਘਟਣਾ ਇੱਕ ਬਿਮਾਰੀ ਹੈ, ਦਿਲ ਹਾਰਟ ਦਾ ਹਾਰਟ ਅਟੈਕ ਆ ਜਾਣਾ ਜਾਂ ਹੋਰ ਜੋ ਫਿਜ਼ੀਕਲ ਬਿਮਾਰੀਆਂ ਨੇ, ਉਸੇ ਤਰੀਕੇ ਹੀ ਇਸ ਬਿਮਾਰੀ ਨੂੰ ਵੀ ਉਨੀ ਹੀ ਇੰਪੋਰਟੈਂਸ ਦੇਣੀ ਚਾਹੀਦੀ ਹੈ, ਠੀਕ ਹੈ। ਉਵੇਂ ਹੀ ਇਲਾਜ ਕਰਾਉਣਾ ਚਾਹੀਦਾ। ਦੇਖੋ, ਕਿਸੇ ਦੇ ਬੱਚੇ ਨੂੰ ਰੱਬ ਨਾ ਕਰੇ ਕੋਈ ਪੇਟ 'ਚ ਦਰਦ ਹੁੰਦੀ ਹੈ, ਹਨਾ, ਜਾਂ ਉਹ ਕਹਿੰਦਾ ਜੀ ਮੇਰੇ ਹਾਰਟ ਲਾਗੇ ਦਰਦ ਹੁੰਦੀ ਪਈ ਹੈ, ਕੀ ਪੇਰੈਂਟਸ ਦਾ ਰਿਐਕਸ਼ਨ ਹੁੰਦਾ? ਉਸੇ ਵੇਲੇ ਲੈ ਕੇ ਭੱਜ ਜਾਂਦੇ ਨੇ, ਜੋ ਬੈਸਟ ਅਵੇਲੇਬਲ ਡਾਕਟਰ ਹੁੰਦਾ ਉਹਦੇ ਕੋਲ ਜਾਂਦੇ ਨੇ ਨਾ, ਕਿ ਬੱਚੇ ਨੂੰ ਕਿਤੇ ਕੋਈ ਦਿੱਕਤ ਨਾ ਆ ਜਾਏ। ਸੋ ਡਿਪਰੈਸ਼ਨ ਜਾਂ ਮਾਨਸਿਕ ਰੋਗ ਨੂੰ ਵੀ ਉਸੇ ਤਰ੍ਹਾਂ ਦੀ ਇੱਜ਼ਤ ਦੇਣੀ ਚਾਹੀਦੀ ਹੈ, ਕਿਉਂਕਿ ਜੋ ਨੁਕਸਾਨ ਹੈ ਮਾਨਸਿਕ ਰੋਗ ਨਾਲ ਜ਼ਿਆਦਾ ਹੋ ਸਕਦਾ ਹੈ as compare to physical illness. So parents ਲਈ ਇਹੀ ਮੈਸੇਜ ਹੈ ਕਿ ਜੋ ਤੁਹਾਡਾ ਬੱਚਾ ਕਹਿ ਰਿਹਾ ਉਹਨੂੰ ਪਲੀਜ਼ ਸੁਣੋ, ਉਹਨੂੰ ਸੁਣੋ ਕਿ ਉਹ ਕਿਉਂ ਕਹਿ ਰਿਹਾ, ਤੇ ਹੈਲਪ ਗਵਰਨਮੈਂਟ ਨੇ ਜਗ੍ਹਾ ਜਗ੍ਹਾ ਪ੍ਰੋਵਾਈਡ ਕਰਾਈ ਹੋਈ ਹੈ। ਟੈਲੀਮਾਨਸ ਹੈਲਪਲਾਈਨ ਹੈ ਜੋ ਇੱਕ ਸੈਂਟਰ ਗਵਰਨਮੈਂਟ ਦਾ ਉਪਰਾਲਾ ਹੈ ਜੀ, ਉਹਦੇ ਵਿੱਚ ਇੱਕ ਹੈਲਪਲਾਈਨ ਨੰਬਰ ਹੈ ਜੋ ਮੈਂ ਇੰਟਰਵਿਊ ਦੇ ਐਂਡ ਤੇ ਦੱਸਾਂਗੀ। ਉਹਦੇ ਨਾਲ ਤੁਸੀਂ ਕਾਉਂਸਲਿੰਗ ਵਗੈਰਾ, ਕਾਉਂਸਲਰਸ ਹੁੰਦੇ ਨੇ ਜੋ ਤੁਹਾਨੂੰ ਟੈਲੀਫੋਨਿਕਲੀ ਹੀ ਹੈਲਪ ਕਰ ਸਕਦੇ ਨੇ ਜਾਂ ਤੁਹਾਨੂੰ ਰੈਫਰ ਕਰ ਸਕਦੇ ਨੇ ਕਿ ਤੁਹਾਡੇ ਨੀਅਰੈਸਟ ਕਿੱਥੇ ਕੁਆਲੀਫਾਈਡ ਡਾਕਟਰ ਹੈ ਜੋ ਇਸ ਚੀਜ਼ ਨੂੰ ਹੈਂਡਲ ਕਰ ਸਕਦਾ ਹੈ। ਉਸ ਤੋਂ ਇਲਾਵਾ ਸਾਰੇ ਸਰਕਾਰੀ ਹਸਪਤਾਲਾਂ ਦੇ ਵਿੱਚ, ਡਿਸਟ੍ਰਿਕਟ ਹਸਪੀਟਲਸ ਵਿੱਚ ਸਾਈਕੈਟਰਿਸਟ ਅਵੇਲੇਬਲ ਨੇ, ਠੀਕ ਹੈ ਜੀ, ਕਾਉਂਸਲਰਸ ਅਵੇਲੇਬਲ ਨੇ। ਸੋ ਹੈਲਪ ਪ੍ਰਾਈਵੇਟ ਤਾਂ ਡੈਫੀਨੇਟਲੀ ਜਗ੍ਹਾ ਜਗ੍ਹਾ ਹੈ ਨਾ ਬਹੁਤ ਸਾਰੇ ਸਾਈਕੈਟਰਿਸਟ ਨੇ ਸਾਡੇ ਕੋਲ। ਸੋ ਹੈਲਪ ਲੈਣੀ ਚਾਹੀਦੀ ਹੈ, ਕਿਤੇ ਵੀ ਲਓ ਲੇਕਿਨ ਜ਼ਰੂਰ ਲਓ। ਬਾਬਿਆਂ ਕੋਲ ਜਾਣ ਨਾਲੋਂ ਬਿਹਤਰ ਹੈ ਕਿ ਅਸੀਂ ਇੱਕ ਕੁਆਲੀਫਾਈਡ ਡਾਕਟਰ ਕੋਲ ਜਾਈਏ।
ਇੱਕ ਹੋਰ ਇੱਕ ਅਹਿਮ ਸਵਾਲ ਹੈ ਕਿ ਜਿਸ ਤਰੀਕੇ ਨਾਲ ਕਿਹਾ ਜਾਂਦਾ ਹੈ ਕਿ ਅਹ, ਪਿਓ ਦਾਦੇ ਤੋਂ ਕਿਸੇ ਨੂੰ ਪ੍ਰੋਬਲਮ ਹੋਈ ਹੈ ਜਾਂ ਨਾ ਨਾਨਕੇ ਪਰਿਵਾਰ ਦੇ ਵਿੱਚ ਕਿਸੇ ਨੂੰ ਪ੍ਰੋਬਲਮ ਹੋਈ ਹੈ, ਕੀ ਉਹਦਾ ਵੀ ਅਹ, ਬੱਚਿਆਂ ਦੇ ਉੱਤੇ ਕੋਈ ਅਸਰ ਪੈਂਦਾ?
ਹਾਂਜੀ ਬਿਲਕੁਲ। ਬੇਸਿਕਲੀ ਮੈਂ ਇਹ ਦੱਸਣਾ ਚਾਹਾਂਗੀ ਕਿ ਜੋ ਮਾਨਸਿਕ ਰੋਗ ਨੇ ਉਹ ਪੀੜ੍ਹੀ ਦਰ ਪੀੜ੍ਹੀ ਚੱਲਦੇ ਨੇ। ਮਤਲਬ ਸਿਰਫ ਮਾਨਸਿਕ ਰੋਗ ਹੀ ਨਹੀਂ, ਬਹੁਤ ਸਾਰੀਆਂ ਇਲਨੈਸਿਸ ਹੁੰਦੀਆਂ ਨੇ ਜਿਹੜੀਆਂ ਪੀੜ੍ਹੀ ਦਰ ਪੀੜ੍ਹੀ ਚੱਲਦੀਆਂ, ਜਿੱਦਾਂ ਸ਼ੂਗਰ ਦੀ ਬਿਮਾਰੀ, ਡਾਇਬਟੀਜ਼ ਜਿਹਨੂੰ ਅਸੀਂ ਬੋਲਦੇ ਹਾਂ, ਇਹ ਬੜੀ ਕਾਮਨ ਜਿਹੀ ਬਿਮਾਰੀ ਹੈ ਜਿਹੜੀ ਜਿਵੇਂ ਆਪਾਂ ਦੇਖਿਆ ਹੁੰਦਾ ਨਾ ਕਿ ਮਾਂ-ਬਾਪ ਨੂੰ ਸੀ ਫਿਰ ਅੱਗੇ ਬੱਚਿਆਂ ਨੂੰ ਵੀ ਹੋ ਜਾਂਦੀ ਹੈ, ਜਾਂ ਦਾਦੇ ਨੂੰ ਸੀਗੀ ਅੱਗੇ ਹੋ ਜਾਂਦੀ ਹੈ। ਸਿਮਿਲਰਲੀ ਮਾਨਸਿਕ ਰੋਗ ਦੇ ਵਿੱਚ ਵੀ ਇਸ ਤਰੀਕੇ ਦੀ ਜੋ ਹੈ ਲੀਨੀਏਜ ਪਾਈ ਜਾਂਦੀ ਹੈ ਕਿ ਜਿੱਦਾਂ ਮੰਨ ਲਓ ਪਰਿਵਾਰ ਦੇ ਕਿਸੇ ਵੱਡੇ ਨੂੰ ਸੀ, ਉਸ ਤੋਂ ਅੱਗੇ ਥਰੂ ਜੀਨਸ ਉਹ ਟਰਾਂਸਮਿਟ ਹੁੰਦੀ ਹੈ। ਸੋ ਉਹਦੇ ਨਾਲ ਰਾਦਰ ਉਹਦੇ ਦੋ ਦੋ ਆਸਪੈਕਟ ਨੇ ਇਸ ਚੀਜ਼ ਨੂੰ ਸਮਝਣ ਦੇ। ਨੰਬਰ ਵਨ ਤੇ ਇਹ ਹੈ ਕਿ ਦੇਖੋ, ਜਦੋਂ ਕਿਸੇ ਇਨਸਾਨ ਨੇ ਆਪਣੇ ਘਰ 'ਚ ਪਹਿਲਾਂ ਹੀ ਬਿਮਾਰੀ ਦੇਖੀ ਹੋਈ ਹੈ, ਹੈ ਨਾ, ਤਾਂ ਉਹਨੂੰ ਬਿਮਾਰੀ ਮਾਨ ਜੇ ਮੰਨ ਲਓ ਉਹਦੇ ਪਹਿਲਾਂ ਕਿਸੇ ਦੇ ਫਾਦਰ ਨੂੰ ਸੀ, ਠੀਕ ਹੈ, ਤਾਂ ਹੁਣ ਉਹਦੇ ਬੱਚੇ ਨੂੰ ਹੋ ਗਈ ਹੈ ਜਾਂ ਉਹਨੂੰ ਆਪ ਹੋ ਗਈ ਹੈ, ਤਾਂ ਪਰਿਵਾਰ ਨੂੰ ਪਹਿਲਾਂ ਹੀ ਪਤਾ ਹੁੰਦਾ ਹੈ ਕਿ ਲੱਛਣ ਕਿਹੋ ਜਿਹੇ ਨੇ, ਤੋ ਜਲਦੀ ਹੈਲਪ ਸੀਕ ਕਰ ਲੈਂਦੇ ਨੇ। ਇੱਕ ਤੇ ਉਹ ਆਸਪੈਕਟ ਹੈ, ਉਹ ਐਂਗਲ ਹੈ ਇਸ ਚੀਜ਼ ਨੂੰ ਦੇਖਣ ਦਾ। ਦੂਸਰਾ ਡੈਫੀਨੇਟਲੀ ਥੋੜਾ ਸਟਿਗਮਾ, ਟੈਬੋ ਜਾਂ ਉਹ ਤਾਂ ਹੈ ਹੀ ਹੈ, ਕਲੰਕ ਤਾਂ ਹੈ ਹੀ ਹੈ ਕਿ ਵੀ ਹਾਂ ਜੀ, ਸਪੈਸ਼ਲੀ ਅਗਰ ਫੀਮੇਲ ਵਾਲੀ ਸਾਈਡ ਤੋਂ ਬਿਮਾਰੀ ਆ ਰਹੀ ਹੈ ਕਿ ਹਾਂ ਇਹਦੇ ਨਾਨੇ ਨੂੰ ਸੀਗੀ, ਇਹ ਵਿਆਹ ਕੇ ਇਸ ਪਰਿਵਾਰ 'ਚ ਲੈ ਆਈ ਹੈ। ਇਹ ਸਾਡੀ ਸੁਸਾਇਟੀ ਦੀ ਪ੍ਰਚਲਿਤ ਸੋਚ ਹੈ।
ਤੋ ਮੈਂ ਸਿਰਫ ਇਹ ਕਹਿਣਾ ਚਾਹਾਂਗੀ ਕਿ ਸਿਰਫ ਮਾਨਸਿਕ ਰੋਗ ਹੀ ਨਹੀਂ ਨੇ ਜਿਹੜੇ ਕਿ ਪੀੜ੍ਹੀ ਦਰ ਪੀੜ੍ਹੀ ਚੱਲਦੇ ਨੇ, ਬਹੁਤ ਸਾਰੀਆਂ ਫਿਜ਼ੀਕਲ ਇਲਨੈਸਸ ਵੀ ਹੈਗੀਆਂ ਨੇ ਜਿਹੜੀਆਂ ਇਸੇ ਤਰੀਕੇ ਨਾਲ ਪੀੜ੍ਹੀ ਦਰ ਪੀੜ੍ਹੀ ਚੱਲਦੀਆਂ ਨੇ। ਸੋ ਅਗਰ ਅਸੀਂ ਉਹਨਾਂ ਦੂਜੀਆਂ ਇਲਨੈਸਸ ਨੂੰ ਦੇ ਲਈ ਇੰਨਾ ਪਰੇਸ਼ਾਨ ਨਹੀਂ ਹੁੰਦੇ, ਤਾਂ ਮਾਨਸਿਕ ਰੋਗ ਨੂੰ ਇੰਨਾ ਮਤਲਬ ਉਹ ਹਾਈਪ ਕਰਨ ਦੀ ਜਾਂ ਕਲੰਕਿਤ ਕਲੰਕ ਸਮਝਣ ਦੀ ਵੀ ਲੋੜ ਨਹੀਂ ਹੈ। ਇਹਨੂੰ ਵੀ ਉਸੇ ਤਰੀਕੇ ਨਾਲ ਡੀਲ ਕਰਾਂਗੇ, ਹੌਲੀ ਹੌਲੀ ਸੁਸਾਇਟੀ 'ਚ ਅਵੇਅਰਨੈਸ ਆਏਗੀ, ਤਾਂ I think ਇਹ ਵੀ ਅ, ਲੋਕ ਐਕਸੈਪਟ ਕਰਨਗੇ, ਕਰ ਹੀ ਰਹੇ ਨੇ, ਹੋਰ ਵੀ ਕਰਨਗੇ ਆਉਣ ਵਾਲੇ ਸਮੇਂ 'ਚ ਜੀ।
ਡਾਕਟਰ ਸਾਹਿਬ, ਅਹ ਸਾਡੇ ਦਰਸ਼ਕਾਂ ਨੂੰ ਇਹ ਦੱਸੋ ਕਿ ਜਦੋਂ ਤੁਸੀਂ ਅਹ, ਕਿਸੇ ਪੇਸ਼ੈਂਟ ਦਾ ਇਲਾਜ ਕਰਦੇ ਹੋ, ਉਹਦੇ ਨਾਲ ਕਾਉਂਸਲਿੰਗ ਤੇ ਕਰਦੇ ਹੀ ਹੋ, ਉਹਨਾਂ ਦੇ ਮਾਂ-ਬਾਪ ਨੂੰ ਵੀ ਸਮਝਾਉਣਾ ਪੈਂਦਾ ਕਿ ਕ- ਇਹ- ਇਸ ਤਰੀਕੇ ਨਾਲ ਟਰੀਟ ਕਰਨਾ?
ਜੀ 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 ਬਿਲਕੁਲ ਬਿਲਕੁਲ। ਪੈਰੈਂਟਸ ਨੂੰ ਸਮਝਾਉਣਾ, ਸਪੈਸ਼ਲੀ ਅਗਰ ਸਾਡੇ ਕੋਲ ਜੋ ਪੇਸ਼ੈਂਟ ਹੈ ਉਹ ਅਡੋਲਸੈਂਟ ਹੈ, ਛੋਟਾ ਬੱਚਾ ਹੈ, ਫॉर that matter ਚਾਹੇ ਉਹ ਬੜਾ ਵੀ ਹੈ, ਪੈਰੈਂਟਸ ਦਾ ਬਹੁਤ ਜਾਂ ਫੈਮਿਲੀ ਦਾ ਪਰ ਸੇ ਬਹੁਤ ਇੰਪੋਰਟੈਂਟ ਰੋਲ ਹੈ। ਫੈਮਿਲੀ ਦਾ ਰੋਲ ਇੱਦਾਂ ਹੈ ਜੀ, ਅ, ਬਹੁਤ ਸਾਰੀਆਂ ਮਾਨਸਿਕ ਅ, ਜਿਹੜੀਆਂ ਇਲਨੈਸਸ ਹੁੰਦੀਆਂ ਨੇ ਜਾਂ ਮਾਨਸਿਕ ਰੋਗ ਹੈਗੇ ਨੇ, ਉਹ ਇਸ ਕਰਕੇ ਬਿਮਾਰੀ ਵਿਗੜਦੀ ਹੈ ਕਿਉਂਕਿ ਪੇਸ਼ੈਂਟ ਨੂੰ ਨਾ ਅ, ਮਾਨਸਿਕ ਰੋਗ ਦੀ ਜੋ ਦਵਾਈ ਹੈ, ਉਹ ਥੋੜ੍ਹਾ ਲੰਬਾ ਸਮਾਂ ਚੱਲਦੀ ਹੈ, ਠੀਕ ਹੈ ਜੀ। ਚਾਹੇ ਅਸੀਂ ਪੇਸ਼ੈਂਟ ਨੂੰ ਮਹੀਨੇ ਦੇ ਵਿੱਚ ਜਾਂ ਪੰਦਰਾਂ ਦਿਨਾਂ 'ਚ ਵੀ ਠੀਕ ਹੋ ਜਾਏ, ਲੇਕਿਨ ਅਸੀਂ ਕੁਛ ਇੱਕ ਸਟਿਪੂਲੇਟਡ ਟਾਈਮ ਲਈ, ਜਿੱਦਾਂ ਇੱਕ ਸਾਲ, ਦੋ ਸਾਲ, ਪੰਜ ਸਾਲ, ਕੁਛ ਬਿਮਾਰੀ ਦੇ ਹਿਸਾਬ ਨਾਲ ਅਸੀਂ ਦੱਸਦੇ ਹਾਂ ਕਿ ਵੀ ਇਹ ਦਵਾਈ ਇੰਨੀ ਚਿਰ ਖਾਣੀ ਹੋਏਗੀ ਜਾਂ ਇਹਦਾ ਕੋਰਸ ਇੱਦਾਂ ਹੈ, ਫਿਰ ਇੱਕਦਮ ਨਹੀਂ ਛੱਡਣੀ, ਡਾਕਟਰ ਹੌਲੀ ਹੌਲੀ ਕਰਕੇ ਦਵਾਈ ਅ, ਬੰਦ ਕਰਨਗੇ। ਬਟ ਮੈਨੀ ਅ ਟਾਈਮਸ ਇੱਦਾਂ ਨਹੀਂ ਹੋ ਪਾਉਂਦਾ ਕਿ ਜਦੋਂ ਇੱਕ ਵਾਰੀ ਪੇਸ਼ੈਂਟ ਠੀਕ ਹੋ ਜਾਂਦਾ ਹੈ ਤਾਂ ਆਸ-ਪਾਸ ਦੇ ਕੋਈ ਜਿਹੜੇ ਘੱਟ ਪੜ੍ਹੇ ਲਿਖੇ ਮੈਡੀਕਲ ਵਾਲੇ ਹੁੰਦੇ ਨੇ ਜਾਂ ਆਂਢ ਗੁਆਂਢ ਵਾਲੇ, ਉਹ ਕਹਿਣਾ ਸ਼ੁਰੂ ਹੋ ਜਾਂਦੇ ਨੇ, ਇਹਦੀ ਬੜੀ ਜੀ ਦਿਮਾਗ 'ਤੇ ਅਸਰ ਹੁੰਦਾ ਹੈ, ਦਿਮਾਗ ਦੀ ਦਵਾਈ ਹੈ, ਹੁਣ ਬੱਚਾ ਠੀਕ ਹੈ, ਹੁਣ ਨਾ ਕਰਾਓ। ਸੋ ਉੱਥੇ ਪੈਰੈਂਟਸ ਨੂੰ ਅਗਰ ਅਸੀਂ ਪ੍ਰੋਪਰਲੀ ਗਾਈਡ ਕੀਤਾ ਹੋਵੇ, ਸਾਰੇ ਐਸਪੈਕਟ ਸਮਝਾਏ ਹੋਣ ਕਿ ਦਵਾਈ ਕਿੰਨੀ ਦੇਰ ਚੱਲਣੀ ਹੈ, ਕਿਉਂ ਚੱਲਣੀ ਹੈ, ਕੀ ਲੋੜ ਹੈ ਇੱਕ ਕੋਰਸ ਪੂਰਾ ਕਰਨ ਦੀ, ਕਿਉਂ ਦਵਾਈ ਵਿੱਚ ਨਹੀਂ ਤੋੜਨੀ, ਠੀਕ ਹੈ, ਅ, ਅਗਰ ਬਿਮਾਰੀ ਵਾਪਸ ਵੀ ਆਉਂਦੀ ਹੈ ਤਾਂ ਤੁਸੀਂ ਤੁਰੰਤ ਡਾਕਟਰ ਕੋਲ ਪਹੁੰਚਣਾ ਹੈ। ਇਹ ਚੀਜ਼ਾਂ ਅਗਰ ਸਾਈਕੋ ਐਡੂਕੇਸ਼ਨ ਪ੍ਰੋਪਰਲੀ ਕੀਤੀ ਹੋਵੇ ਤਾਂ ਉਹਦੇ ਨਾਲ ਜੋ ਬਿਮਾਰੀ ਹੈ ਉਹਦਾ ਇਲਾਜ ਬਿਹਤਰ ਢੰਗ ਨਾਲ ਹੋ ਜਾਂਦਾ ਜੀ।
ਹਾਂ, ਚਲਦੇ ਚਲਦੇ ਮੈਂ ਅਹ, ਡਾਕਟਰ ਸਾਹਿਬ ਇੱਕ ਰਿਕੁਐਸਟ ਕਰਾਂਗਾ ਕਿ ਬਹੁਤ ਸਾਰੇ ਲੋਕ ਆ ਜਿਹੜੇ ਉਹ ਗਰੀਬ ਤਬਕੇ ਨਾਲ ਸੰਬੰਧ ਰੱਖਦੇ ਆ, ਜਿਹੜਾ ਇਲਾਜ ਹੀ ਨਹੀਂ ਕਰਵਾ ਸਕਦੇ, ਉਹ ਸੋਚਦੇ ਕਿ ਪ੍ਰਾਈਵੇਟ ਡਾਕਟਰਾਂ ਕੋਲ ਜਾਵਾਂਗੇ, ਬਹੁਤ ਮਹਿੰਗੀ ਫੀਸਾਂ ਨੇ। ਤੇ ਤੁਸੀਂ ਥੋੜਾ ਦੱਸੋ ਕਿ ਇੱਥੇ ਇਲਾਜ ਜਿਹੜਾ ਵਾ ਉਹ ਕਿਸ ਤਰੀਕੇ ਨਾਲ ਕੀਤਾ ਜਾਂਦਾ ਤੇ ਖਰਚਾ ਬਹੁਤਾ ਨਹੀਂ ਹੈਗਾ, ਉਹਦੇ ਬਾਰੇ ਦੱਸੋ ਤਾਂ ਕਿ ਲੋਕ ਜਿਹੜੇ ਬੇਝਿਜਕ ਹੋ ਕੇ ਇੱਥੇ ਆ ਸਕਣ। ਐਡਰੈਸ ਅਤੇ ਅਹ, ਤੁਸੀਂ ਸਾਰਾ ਇਹ ਦੱਸੋ।
ਜੀ, ਸਰ, ਇਹ ਮੈਂਟਲ ਹਸਪੀਟਲ ਜੋ ਹੈ, ਇਸ ਬਾਰੇ ਮੈਨੂੰ ਲੱਗਦਾ ਹੈ ਕਿ ਇਹ ਬਹੁਤ ਪੁਰਾਣਾ ਹਸਪਤਾਲ ਹੈ, ਡਾਕਟਰ ਵਿਦਿਆ ਸਾਗਰ ਜੀ ਨੇ ਸ਼ੁਰੂ ਕੀਤਾ ਸੀਗਾ। ਸੋ ਇੱਥੇ ਬਹੁਤ ਸਮ- ਸਮੇਂ ਤੋਂ ਇੱਥੇ ਮਾਨਸਿਕ ਰੋਗਾਂ ਦਾ ਬਹੁਤ ਸਫਲ ਇਲਾਜ ਕੀਤਾ ਜਾਂਦਾ ਹੈ।
ਇੱਥੇ ਓ ਪੀ ਡੀ ਦੇ ਵਿੱਚ ਜੀ ਜੋ ਸਰਕਾਰੀ ਫੀਸ ਹੈ ਦਸ ਰੁਪਏ, ਉਹੀ ਲੱਗਦੀ ਹੈ। ਦਵਾਈਆਂ ਸਰਕਾਰ ਨੇ ਸਭ ਅੰਦਰ ਮੁਹੱਈਆ ਕਰਾਈਆਂ ਹੋਈਆਂ ਨੇ, ਸੋ ਦਵਾਈ ਮੋਸਟ ਆਫ ਦਾ ਦਵਾਈ ਕਹਿ ਲਓ ਵੀ ਅੰਦਰੋਂ ਹੀ ਮਿਲਦੀ ਹੈ, ਠੀਕ ਹੈ, ਸਰਕਾਰੀ ਸਪਲਾਈ ਚੋਂ। ਜੇ ਮਰੀਜ਼ ਨੂੰ ਕਿਸੇ ਨੂੰ ਦਾਖਲੇ ਦੀ ਲੋੜ ਹੈ ਤਾਂ ਸਾਡੇ ਕੋਲ ਵਾਰਡਸ ਹੈਗੇ ਨੇ, ਠੀਕ ਹੈ, ਅਸੀਂ ਉੱਥੇ ਦਾਖਲ ਕਰ ਲੈਂਦੇ ਹਾਂ ਜੀ। ਸਾਡੇ ਕੋਲ ਦੋ ਤਰ੍ਹਾਂ ਦੇ ਵਾਰਡ ਨੇ। ਇੱਕ ਤੋਂ ਜੋ ਪੇਸ਼ੈਂਟ ਸਾਡੇ ਕੋਲ ਪੱਕੇ ਤੌਰ 'ਤੇ ਹੀ ਰਹਿੰਦੇ ਨੇ ਅੰਦਰ ਹੀ, ਜਿਨ੍ਹਾਂ ਦਾ ਪਰਿਵਾਰ ਮਤਲਬ ਉਹਨਾਂ ਦੇ ਨਾਲ ਨਹੀਂ ਹੁੰਦਾ, ਉਹਨਾਂ ਦਾ ਖਾਣਾ ਪੀਣਾ ਰਹਿਣਾ ਸਭ ਸਾਡੀ ਜ਼ਿੰਮੇਵਾਰੀ ਜਾਂ ਕਹਿ ਲਓ ਗਵਰਨਮੈਂਟ ਦੀ ਜ਼ਿੰਮੇਵਾਰੀ ਹੈ। ਉਸ ਤੋਂ ਇਲਾਵਾ ਸਾਡੇ ਕੋਲ ਇਸ ਫੈਮਿਲੀ ਕੇਅਰ ਵਾਰਡਸ ਨੇ, ਜਿਹਦੇ ਵਿੱਚ ਅਸੀਂ ਪੇਸ਼ੈਂਟ ਨੂੰ ਥੋੜ੍ਹੇ ਦਿਨਾਂ ਲਈ, ਜਿੱਦਾਂ ਆਮ ਆਪਾਂ ਹਸਪਤਾਲ ਦੇ ਵਿੱਚ ਦਾਖਲ ਕਰ ਲੈਂਦੇ ਹਾਂ ਨਾ, ਦਸ ਪੰਦਰਾਂ ਦਿਨਾਂ ਲਈ, ਵੀਹਾਂ ਦਿਨਾਂ ਲਈ, ਪਰਿਵਾਰ ਦੇ ਨਾਲ ਦਾਖਲ ਕਰ ਲੈਂਦੇ ਹਾਂ। ਸਹੂਲਤਾਂ ਸਾਰੀਆਂ ਇੱਥੇ ਪ੍ਰੋਵਾਈਡ ਕਰਾਈਆਂ ਜਾਂਦੀਆਂ ਨੇ। ਡਾਕਟਰਸ ਇੱਥੇ ਅਰਾਊਂਡ ਦਾ ਕਲੋਕ ਹੁੰਦੇ ਨੇ ਜੀ, ਕੋਈ ਨਾ ਕੋਈ ਡਾਕਟਰ, ਸੀਨੀਅਰ ਡਾਕਟਰ ਵੀ ਡਿਊਟੀ 'ਤੇ ਰਹਿੰਦਾ ਹੀ ਹੈ ਰਾਊਂਡ ਦਾ ਕਲੋਕ, ਔਰ ਜੂਨੀਅਰ ਡਾਕਟਰਸ ਵੀ ਰਹਿੰਦੇ ਨੇ। ਸੋ ਬਹੁਤ ਲੋਕ ਨੇ ਦੂਰ ਦੂਰ ਤੋਂ ਆਉਂਦੇ ਨੇ, ਠੀਕ ਹੋ ਕੇ ਵਾਪਸ ਜਾਂਦੇ ਨੇ। ਸੋ ਮੈਂ ਇਹ ਕਹਿਣਾ ਚਾਹਾਂਗੀ ਕਿ ਗਰੀਬ, it's not about ਕਿ ਵੀ ਕੋਈ ਗਰੀਬ ਹੈ ਉਹ ਹੀ ਸਾਡੇ ਕੋਲ ਆਵੇ। ਇਲਾਜ ਇੱਥੇ ਬਹੁਤ ਕੁਆਲਿਟੀ ਵਾਲਾ ਹੁੰਦਾ ਹੈ, ਸਾਰੇ ਸੀਨੀਅਰ ਡਾਕਟਰਸ ਨੇ। ਆਓ, ਇਲਾਜ ਕਰਾਓ, ਜਿਹਨੂੰ ਵੀ ਲੋੜ ਹੈ ਉਹ ਜ਼ਰੂਰ ਇੱਥੇ ਆ ਕੇ ਹੈਲਪ ਸੀਕ ਕਰੋ, ਚਾਹੇ ਕਾਉਂਸਲਿੰਗ ਹੈ, ਚਾਹੇ ਇਲਾਜ ਹੈ, ਚਾਹੇ ਐਡਮਿਸ਼ਨ ਹੈ, ਚਾਹੇ ਕੋਈ ਸਲਾਹ ਹੀ ਲੈਣੀ ਹੈ। ਬਾਕੀ ਤੁਸੀਂ ਇੱਕ ਦੋ ਵਾਰ ਪਹਿਲੇ ਵੀ ਆਏ ਹੀ ਹੋ, ਤੁਸੀਂ ਆਪ ਵੀ ਵਾਰਡਸ ਦਾ ਵੀ ਵੀਡੀਓ ਲੈ ਕੇ ਪਾ ਸਕਦੇ ਹੋ, ਸੋ that ਲੋਕਾਂ ਨੂੰ ਹੋਰ ਪਤਾ ਲੱਗੇ ਕਿ ਬਈ ਇੱਥੇ ਕਿਸ ਤਰੀਕੇ ਦੇ ਨਾਲ ਜਾਂ ਮਤਲਬ ਸਾਫ਼ ਸਫਾਈ ਹੈ, ਡਾਕਟਰਸ ਹੈ, ਫੈਸਿਲਿਟੀਜ਼ ਹੈ। ਠੀਕ ਹੈ ਜੀ।
ਇਹ ਸਨ ਡਾਕਟਰ ਬ੍ਰੇਨ ਦੇ ਮਾਹਰ, ਜਿਨ੍ਹਾਂ ਨਾਲ ਗੱਲਬਾਤ ਕੀਤੀ, ਜਿਨ੍ਹਾਂ ਨੇ ਬਹੁਤ ਸਾਰੇ ਸ਼ੰਕੇ ਜਿਹੜੇ ਆ ਉਹ ਮਨਾਂ ਚੋਂ ਕੱਢੇ। ਔਰ ਮੈਂ ਰਿਕਵੈਸਟ ਜ਼ਰੂਰ ਕਰਾਂ, ਕਦੇ ਵੀ ਮੈਂ ਨਹੀਂ ਕਿਹਾ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲੇਕਿਨ ਇਸ ਵਾਸਤੇ ਮੈਂ ਕਹਿ ਰਿਹਾ ਕਿ ਲੋਕਾਂ ਦੇ ਘਰ ਘਰ ਤੱਕ ਇਹ ਵੀਡੀਓ ਪਹੁੰਚੇ ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ ਕਿ ਅਸਲ ਮਾਨਸਿਕ ਰੋਗੀ ਹੈ ਕੀ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।